ਕੀ ਕਹਿਣਾ ਤਾਂ ਇਹ ਜਿਹੜੀ ਘਟਨਾ ਹੈਗੀ ਇਹ ਗਾਂਦੀਨਗਰ ਆਦਮਪੁਰ ਦੀ ਹੈਗੀ ਆ ਇਹਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੇ ਇੱਕ ਬੋਤਲ 'ਚ ਤੇਲ ਪਾ ਕੇ ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ ਅੱਗੇਟ ਨੂੰ ਜਿਸ ਨਾਲ ਅੱਗ ਲੱਗੀ ਹੈ ਜਾਨੀ ਨੁਕਸਾਨ ਇਸ 'ਚ ਕੋਈ ਨਹੀਂ ਹੋਇਆ ਸਾਨੂੰ ਜਦੋਂ ਪਤਾ ਲੱਗਿਆ ਅਸੀਂ ਇਮੀਡੀਟਲੀ ਆਪਣੀ ਪੁਲਿਸ ਫੋਰਸ ਭੇਜੀ ਹੈ ਔਰ ਅਸੀਂ ਐਵੀਡੈਂਸਸ ਇਕੱਠੇ ਕੀਤੇ ਹਨ ਸਟ੍ਰਿੰਜੈਂਟ ਸੈਕਸ਼ਨਸ 'ਚ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ ਸਾਡੇ ਕੋਲ ਕੁਝ ਕਲੂਜ਼ ਹੈ ਔਰ ਜਲਦੀ ਜਿਹੜਾ ਹੈਗਾ ਦੋਸ਼ੀਆ ਨੂੰ ਫੜ ਲਿਆ ਜਾਏਗਾ ਕੀ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਪਰਿਵਾਰ ਨਾਲ ਮੈਂ ਗੱਲ ਕੀਤੀ ਹੈ ਮਾਤਾ ਜੀ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ ਨਾ ਹੀ ਇਹਨਾਂ ਨੂੰ ਕੋਈ ਐਕਸਟਰਸ਼ਨ ਕਾਲ ਆਈ ਹੈ ਲੇਕਿਨ ਜਿਹੜੀ ਪੁਲਿਸ ਹੈ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀਆ ਉਹਨਾਂ ਨੂੰ ਫੜ ਲਿਆ ਜਾਏਗਾ ਜਿਹੜੀ ਕਾਰਨ ਕੀ ਐਕਚੁਅਲੀ ਆਦਮਪੁਰੇ ਵਿੱਚ ਬਹੁਤ ਵਾਰਦਾਤਾ ਹੋ ਰਹੀਆਂ ਜੀ ਕਿਸੇ ਦੋ ਕੁ ਮਹੀਨਿਆਂ ਤੋਂ ਜੀ ਕਦੀ ਕਤਲ ਕੇਸ ਹੋ ਰਿਹਾ ਕਦੀ ਕੁਝ ਹੋ ਰਿਹਾ ਦੇਖੋ ਜਿੰਨੇ ਵੀ ਸਾਡੀ ਵਾਰਦਾਤਾਂ ਸਾਰੀਆਂ ਟਰੇਸ ਹੈਗੀਆਂ ਅੱਜ ਵੀ ਅਰਲੀ ਮਾਰਨਿੰਗ ਅਸੀਂ ਸ਼ਾਹਗੋਡ ਦੇ ਏਰੀਏ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਔਰ ਨੋਟੋਰੀਅਸ ਦੋ ਲੋਕਲ ਗੈਂਗਸਟਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਔਰ ਦੋਨਾਂ ਦੇ ਲੈਗ ਸ਼ਾਟ ਹੋਇਆ ਤਜਿਨੀ ਵੀ ਵਾਰਦਾਤਾਂ ਸਾਡੀਆਂ ਟਰੇਸ ਹੈ ਇਹ ਜਿਹੜੀ ਵਾਰਦਾਤ ਹੈ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਜਲਦੀ ਅਸੀਂ ਟਰੇਸ ਕਰ ਲਾਂਗੇ ਕੋਈ ਇਦਾਂ ਦੀ ਕੋਈ ਧਮਕੀ ਹੈ ਕੁਝ ਇਹਨਾਂ ਨੇ ਕੁਝ ਉਸ ਬਾਰੇ ਕੋਈ ਕਲੂ ਉਤਾਰ ਸਕਾ ਹੋਵੇ ਅਸੀਂ ਇਹਨਾਂ ਨਾਲ ਡਿਫਰੈਂਟ ਮਤਲਬ ਡੀਐਸਪੀ ਸਾਹਿਬ ਨੇ ਵੀ ਐਸਐਸਪੀ ਸਾਹਿਬ ਨੇ ਵੀ ਮੈਂ ਵੀ ਇਹਨਾਂ ਨਾਲ ਪ੍ਰੋਪਰਲੀ ਗੱਲ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਪੁੱਛਣ ਦੀ ਪਰ ਇਹਨਾਂ ਨੂੰ ਨਾ ਤਾਂ ਕੋਈ ਐਕਸਟਰੈਕਸ਼ਨ ਕਾਲ ਹੈ ਔਰ ਨਾ ਹੀ ਇਹਨਾਂ ਨੂੰ ਕੋਈ ਰੰਜਿਸ਼ ਹਜੇ ਕਿਸੇ ਨਾਲ ਲੱਗਦੀ ਹੈ ਲੇਕਿਨ ਅਸੀਂ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ ਕੁਝ ਕੁਝ ਇਦਾਂ ਦਾ ਵੀ ਪਤਾ ਲੱਗਿਆ ਹੈ ਕੁਝ ਬੰਦੇ ਇਹਨਾਂ ਦੇ ਘਰ ਆਏ ਸੀ ਮਿਲਣੀਆਂ ਕੁਝ 4-5 ਦਿਨ ਪਹਿਲਾਂ ਆਏ ਇਹਨਾਂ ਦਾ ਬੇਟਾ ਡਰਾਈਵਰ ਦਾ ਕੰਮ ਐਜ਼ ਅ ਡਰਾਈਵਰ ਕੰਮ ਕਰਦਾ ਹੈ ਤੇ ਉਹ ਵੀ ਅਸੀਂ ਐਂਗਲ ਦੇਖ ਰਹੇ ਹਾਂ ਬੇਟੇ ਦਾ ਕੀ ਕੋਈ ਕਿਸੇ ਨਾਲ ਲਿੰਕ ਹੈਗਾ ਕੋਈ ਉਹ ਰੰਜਿਸ਼ ਤਾਂ ਨਹੀਂ ਹੈ ਕੋਈ ਉਹ ਦੁਸ਼ਮਣੀ ਤਾਂ ਨਹੀਂ ਹੈ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਥੈਂਕ ਯੂ ਸਰ ਥੈਂਕ ਯੂ ਸਿੰਗਲਰਸ ਆਬ ਇਹ ਕੀ ਮਾਮਲਾ ਹੈ यह वारदात गांधीनगर आदमपुर की है जी इसमें तीन अनपछते व्यक्ति आए हैं और उन्होंने एक बोतल में तेल डाल के इनके गेट के ऊपर हमला किया है और इसमें हमने जब हमें पता लगा तो हमने एफआईआर इसमें स्ट्रिंजेंट सेक्शंस में दर्ज किए इसमें जानी नुकसान कोई नहीं है और हम सीसीटीवी फुटेज और जो टेक्निकल एविडेंस है उसको एक्सप्लोर कर रहे हैं और इनसे माता जी से मैंने खुद बात की है इनसे पता लगा है कि इनका कोई कोई इनको ना तो कोई एक्सटॉर्शन थ्रेट आई है और ना ही इनकी कोई किसी से रंजिश है लेकिन पुलिस जो है सारे एंगल्स पे काम कर रही है और जल्दी जो दोषी हैं उनको गिरफ्तार कर लिया जाएगा आपकी प्राथमिक जांच में क्या सामने आया है कि क्या हो सकता है ਇਸ ਵਿੱਚ ਇਨਕਾ ਬੇਟਾ ਡਰਾਈਵਰ ਹੈ ਉਸਕਾ ਉਸਕਾ ਕਿਸੇ ਕੇ ਸਾਥ ਅਗਰ ਕੋਈ ਉਸ ਤਰ੍ਹਾਂ ਦਾ ਰੰਜਿਸ਼ ਹੋ ਜਾਂ ਉਹ ਐਂਗਲ ਦੇਖ ਰਹੇ ਹੈ ਬਾਕੀ ਇਸ ਵਿੱਚ ਸਾਰੇ ਜੋ ਪਹਿਲੂ ਹੈ ਉਸ ਤੇ ਜੋ ਹੈ ਕੰਮ ਕੀਤਾ ਜਾ ਰਹਾ ਹੈ ਥੈਂਕ ਯੂ ਜੀ ਕੀ ਕਹਿਣਾ ਤਾਂ ਇਹ ਜੁੜੀ ਘਟਨਾ ਹੈਗੀ ਇਹ ਗਾਂਧੀ ਨਗਰ ਆਦਮਪੁਰ ਦੀ ਹੈਗੀ ਹੈ ਇਹਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੇ ਇੱਕ ਬੋਤਲ ਚ ਤੇਲ ਪਾ ਕੇ ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ गेट अगेटों जिसना अलग लगी है जानी नुकसान इस कोई नहीं हो सूँ जो पता लगे असी इमीडिएटली अपनी पुलिस फोर्स भेजी है और असी एविडेंस इकट्ठे किए हैं स्ट्रिंजेंट सैक्शन से असी एफ आई आर रजिस्टर की है, है। साढ़े को कुछ क्लूज़ हैं ਔਰ ਜਲਦੀ ਜਿਹੜਾ ਹੈਗਾ ਦੋਸ਼ੀਆ ਨੂੰ ਫੜ ਲਿਆ ਜਾਏਗਾ ਕੀ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਪਰਿਵਾਰ ਨਾਲ ਮੈਂ ਗੱਲ ਕੀਤੀ ਹੈ ਮਾਤਾ ਜੀ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ ਨਾ ਹੀ ਇਹਨਾਂ ਨੂੰ ਕੋਈ ਐਕਸਟਰਸ਼ਨ ਕਾਲ ਆਈ ਹੈ ਲੇਕਿਨ ਜਿਹੜੀ ਪੁਲਿਸ ਹੈ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਿਆ ਜਾਏਗਾ ਕਿਉਂਕਿ ਕਾਰਨ ਕੀ ਐਕਚੁਅਲੀ ਆਦਮਪੁਰ ਇਹਦੇ ਵਿੱਚ ਬਹੁਤ ਵਾਰਦਾਤਾ ਹੋ ਰਹੀਆਂ ਜੀ ਕਿਤੇ ਦੋ ਕੁ ਮਹੀਨਿਆਂ ਤੋਂ ਜੀ ਕਦੀ ਕਤਲ ਕੇਸ ਹੋ ਰਿਹਾ ਕਦੀ ਕੁਝ ਹੋ ਰਿਹਾ ਦੇਖੋ ਜਿੰਨੇ ਵੀ ਸਾਡੀ ਵਾਰਦਾਤਾਂ ਸਾਰੀਆਂ ਟਰੇਸ ਹੈਗੀਆਂ ਅੱਜ ਵੀ ਅਰਲੀ ਮਾਰਨਿੰਗ ਅਸੀਂ ਸ਼ਾਹਕੋਟ ਦੇ ਏਰੀਏ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਔਰ ਨੋਟੋਰੀਅਸ ਦੋ ਲੋਕਲ ਗੈਂਗਸਟਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਔਰ ਦੋਨਾਂ ਦੇ ਲੈਗ ਸ਼ਾਟ ਹੋਇਆ ਤਜ ਜਿੰਨੀ ਵੀ ਵਾਰਦਾਤਾਂ ਸਾਡੀਆਂ ਟਰੇਸ ਹੈ ਇਹ ਜਿਹੜੀ ਵਾਰਦਾਤ ਹੈ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਜਲਦੀ ਅਸੀਂ ਟਰੇਸ ਕਰ ਲਾਂਗੇ ਕੋਈ ਇਦਾਂ ਦੀ ਕੋਈ ਧਮਕੀ ਹੈ ਕੁਝ ਇਹਨਾਂ ਨੇ ਕੁਝ ਉਸ ਬਾਰੇ ਕੋਈ ਕਲੂ ਉਤਾਰ ਸਕਾ ਹੋਵੇ ਅਸੀਂ ਇਹਨਾਂ ਨਾਲ ਡਿਫਰੈਂਟ ਮਤਲਬ ਡੀਐਸਪੀ ਸਾਹਿਬ ਨੇ ਵੀ ਐਸਐਸਪੀ ਸਾਹਿਬ ਨੇ ਵੀ ਮੈਂ ਵੀ ਇਹਨਾਂ ਨਾਲ ਪ੍ਰੋਪਰਲੀ ਗੱਲ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਪੁੱਛਣ ਦੀ ਪਰ ਇਹਨਾਂ ਨੂੰ ਨਾ ਤਾਂ ਕੋਈ ਐਕਸਟਰੋਸ਼ਨ ਕਾਲ ਹੈ ਔਰ ਨਾ ਹੀ ਇਹਨਾਂ ਨੂੰ ਕੋਈ ਰੰਜਿਸ਼ ਹਜੇ ਕਿਸੇ ਨਾਲ ਲੱਗਦੀ ਹੈ ਲੇਕਿਨ ਅਸੀਂ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ ਕੁਝ ਕੁਝ ਏਦਾਂ ਦਾ ਵੀ ਪਤਾ ਲੱਗਿਆ ਕਿ ਕੁਝ ਬੰਦੇ ਇਹਨਾਂ ਦੇ ਘਰ ਆਏ ਸੀ ਮਿਲਣੀਆਂ ਕੁਝ 4-5 ਦਿਨ ਪਹਿਲਾਂ ਆਏ ਇਹਨਾਂ ਦਾ ਬੇਟਾ ਡਰਾਈਵਰ ਦਾ ਕੰਮ ਐਜ਼ ਅ ਡਰਾਈਵਰ ਕੰਮ ਕਰਦਾ ਹੈ ਤੇ ਉਹ ਵੀ ਅਸੀਂ ਐਂਗਲ ਦੇਖ ਰਹੇ ਹਾਂ ਬੇਟੇ ਦਾ ਕੀ ਕੋਈ ਕਿਸੇ ਨਾਲ ਲਿੰਕ ਹੈਗਾ ਕੋਈ ਉਹ ਰੰਜਿਸ਼ ਤਾਂ ਨਹੀਂ ਹੈ ਕੋਈ ਉਹ ਦੁਸ਼ਮਣੀ ਤਾਂ ਨਹੀਂ ਹੈ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਥੈਂਕ ਯੂ ਸਰ ਥੈਂਕ ਯੂ ਸਿੰਗਲਰ ਸਾਹਿਬ ਇਹ ਕੀ ਕਾਮ ਮਾਮਲਾ ਇਹ ਵਾਰਦਾਤ ਗਾਂਦੀਨਗਰ ਆਦਮਪੁਰ ਦੀ ਹੈ ਜੀ ਇਸ ਵਿੱਚ 3 ਅਣਪਛਾਤੇ ਵਿਅਕਤੀ ਆਏ ਹਨ और उन्होंने एक बोतल में तेल डालके इनके गेट के ऊपर हमला किया और इसमें हमने जब हमें पता लगा तो हमने एफ़ इसमें स्ट्रिंजेंट सेक्शन में दर्ज की है इसमें जानी नुकसान कोई नहीं है और हम सी फुटेज और जो टेक्निकल एविडेंस है उसको एक्सप्लोर कर रहे हैं और इनसे माता जी से मैंने खुद बात की है इनसे पता लगा है कि इनका कोई कोई इनको ना तो कोई एक्सट्रशन थ्रेट आई है और ना ही इनकी कोई किसी से रंजिश है लेकिन पुलिस जो है सारे एंगल्स पे काम कर रही है और जल्दी जो दोषी हैं उनको गिरफ्तार कर लिया जाएगा आपकी प्राथमिक जांच में क्या सामने आया है कि क्या हो सकता है इसमें इनका बेटा ड्राइवर है उसका उसका किसी के साथ अगर कोई उस तरह का रंजिश हो या वो एंगल देख रहे हैं बाकी इसमें सारे जो पहलू हैं उस पर जो है काम किया जा रहा है थैंक यू